ਹਾਂਜੀ, ਸਤਿ ਸ੍ਰੀ ਅਕਾਲ ਜੀ। ਲੋ ਮਿੱਤਰੋ, ਅੱਜ ਤਰੀਕ ਹੈਗੀ ਇੱਕ ਛੇ ਦੋ ਹਜ਼ਾਰ ਚੌਵੀ ਤੇ ਅੱਜ ਵੋਟਾਂ ਸੀਗੀਆਂ ਤੇ ਆਪਣੇ ਪਿੰਡ ਵੀ ਸਾਰੀਆਂ ਪਾਰਟੀਆਂ ਵਾਲਿਆਂ ਦੇ ਬੂਥ ਲੱਗੇ ਸੀਗੇ ਤੇ ਆਪਣੇ ਪਿੰਡ ਵਾਲੇ ਵੀਰਾਂ ਨੇ ਸਾਰਿਆਂ ਨਾਲ ਭਾਈਚਾਰਕ ਸਾਂਝ ਬਣਾਈ ਰੱਖੀ। ਚਲੋ ਵਧੀਆ, ਵੋਟ ਜਿੱਥੇ ਪਾਉਣੀ ਅਗਲੇ ਦੀ ਮਰਜ਼ੀ ਆ, ਪਿੰਡ ਵਿੱਚ ਭਾਈਚਾਰਕ ਸਾਂਝ ਬਣਾਉਣੀ ਚਾਹੀਦੀ ਆ। ਵਧੀਆ ਸਾਰੇ ਬੂਥਾਂ ਵਾਲੇ ਬੰਦੇ ਹੱਸਦੇ ਖੇਡਦੇ ਰਹੇ, ਸਾਰਿਆਂ ਨੇ ਕੋਈ ਐਂ ਨਹੀਂ ਰੱਖਿਆ ਵੀ ਤੂੰ ਉਹਦੀ ਪਾਰਟੀ, ਤੂੰ ਤੂੰ ਉਹਦੀ ਪਾਰਟੀ ਨਾਲ। ਵਧੀਆ ਆਪਣੀ ਭਾਈਚਾਰਕ ਸਾਂਝ ਬਣਾਈ ਰੱਖੀ ਆ। ਤੇ ਬਾਕੀ ਦਾ ਆਪਾਂ ਗੱਲ ਕਰਦੇ ਹਾਂ ਵੋਟਾਂ ਦੀ। ਆਪਣੇ ਪਿੰਡ ਨਾ, ਆਪਣਾ ਪਿੰਡ ਲੰਡੇ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਘਾ ਪੁਰਾਣਾ। ਆਪਣੇ ਪਿੰਡ 'ਚ ਚੁਤਾਲੀ ਸੌ ਤੇ ਬਿਆਲੀ ਟੋਟਲ ਵੋਟਾਂ ਤੇ ਅਠਾਈ ਸੌ ਇਕਵੰਜਾ ਪੋਲਿੰਗ ਹੋਈ ਆ ਤੇ ਚੌਂਹਠ ਪੁਆਇੰਟ ਅਠਾਰਾਂ ਪਰਸੈਂਟ ਆਪਣੇ ਪਿੰਡ ਵੋਟ ਪਈ ਆ। ਆਪਾਂ ਆਪਦੇ ਪਿੰਡ ਦੀ ਪਰਸੈਂਟੇਜ ਕੱਢੀ ਆ। ਜਰੂਰ ਤੁਸੀਂ ਵੀ ਨਾ ਆਪਦੇ ਪਿੰਡ ਦੀ ਪਰਸੈਂਟੇਜ ਕੱਢ ਕੇ ਦੱਸਿਓ ਵੀ ਕਿੰਨੇ ਪ੍ਰਸਿੰਟ ਵੋਟ ਪੋਲਿੰਗ ਹੋ ਗਈ ਆ। ਅਸੀਂ ਤਾਂ ਦੋ ਹਜ਼ਾਰ ਬਾਈ ਸੌ ਹੀ ਤੱਕਦੇ ਸੀ ਵੀ ਦੋ ਹਜ਼ਾਰ ਬਾਈ ਸੌ ਹੀ ਪੋਲਿੰਗ ਹੋਊਗੀ ਤੇ ਆਪਣੇ ਪਿੰਡ ਅਠਾਈ ਸੌ ਤੇ ਇਕਵੰਜਾ ਪੋਲਿੰਗ ਹੋਈ ਆ, ਚੁਤਾਲੀ ਸੌ ਬਿਆਲੀ ਟੋਟਲ ਵੋਟਾਂ ਤੇ ਚੌਂਹਠ ਪੁਆਇੰਟ ਅਠਾਰਾਂ ਪਰਸੈਂਟੇਜ ਵੋਟ ਪੋਲਿੰਗ ਹੋਈ ਆ। ਜਰੂਰ।